ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਨੂੰ ਕਹਣਾ ਵਾਰੀ-ਵਾਰੀ ਜ਼ੁਕਾਮ ਲੱਗ ਜਾਂਦਾ ਜਾਂ ਖੰਘ ਲੱਗ ਜਾਂਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਗਲ ਦੀ ਇਨਫੈਕਸ਼ਨ ਆ, ਉਹਨਾਂ ਵਾਸਤੇ ਆ ਇਹ ਐਂਟੀ ਅਲਰਜਿਕ ਤੇ ਐਂਟੀਬਾਇਓਟਿਕ। ਇਹ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਆ। ਇਹਨੇ ਦੋਹੇ ਸ਼ੀਸ਼ੀਆਂ ਦੇ ਵਿੱਚੋਂ ਪੰਜ ਪੰਜ ਗੋਲੀਆਂ ਸਵੇਰੇ, ਦੁਪਹਿਰੇ, ਸ਼ਾਮ ਜੀਭ ਤੇ ਰੱਖ ਕੇ ਚੂਸਣੀਆਂ ਵਾ। ਇਲੈਕਟ੍ਰੋ ਹੋਮੋਪੈਥੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਤੇ ਇਹ ਦੋਨੇ ਸ਼ੀਸ਼ੀਆਂ ਮੰਗਾ ਕੇ ਤੁਸੀਂ ਰੱਖੋ, ਕਿਸੇ ਵੀ ਟਾਈਮ ਬੱਚਿਆਂ ਨੂੰ ਜਾਂ ਆਪ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਜ਼ਿਆਦਾ ਤੇਜ਼ ਮੈਡੀਸਨ ਲੈਣ ਨਾਲੋਂ ਇਹ ਮੈਡੀਸਨ ਆ ਜਿਹੜੀ ਬਹੁਤ ਵਧੀਆ ਵਾ, ਕਾਰਗਰ ਆ ਅਤੇ ਰੇਟ ਵੀ ਜਾਇਜ਼ ਹੀ ਆ ਇਹਦਾ। ਅਤੇ ਇਹ ਦੋਨੇ ਸ਼ੀਸ਼ੀਆਂ ਮੰਗਾ ਕੇ ਜ਼ਰੂਰ ਰੱਖੋ, ਜਿਨ੍ਹਾਂ ਨੂੰ ਵੀ ਵਾਰੀ-ਵਾਰੀ, ਬੱਚਿਆਂ ਨੂੰ ਵੀ ਵਾਰੀ ਵਾਰੀ ਖੰਘ ਹੋ ਜਾਂਦੀ ਹੈ ਜਾਂ ਜ਼ੁਕਾਮ ਹੋ ਜਾਂਦਾ ਜਾਂ ਆਪਣੀਆਂ ਧੂੜ ਮਿੱਟੀ ਤੋਂ ਅਲਰਜੀ ਹੋ ਜਾਂਦੀ ਹੈ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਨੁਕਤਾ ਵਾ ਜੀ ਇਹ।